ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTAN ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਆ। ਪਹਿਲਾਂ ਤਾਂ ਇੱਥੇ ਜੇਠੇ ਵੀਰਵਾਰ ਦੀਆਂ ਲੱਖ ਲੱਖ ਮੁਬਾਰਕਾਂ ਜੀ ਆਪ ਸਭ ਰੂਹਾਂ ਨੂੰ, ਜਿੰਨੀਆਂ ਵੀ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀਆਂ ਹੈ ਤੇ ਵੀਰਵਾਰ ਮਨਾਉਂਦੀਆਂ ਹੈ। ਸੋ ਬਾਕੀ ਇਸ ਦਿਨ 'ਤੇ ਤਾਂ ਰਹਿਮਤ ਬਹੁਤ ਜ਼ਿਆਦਾ ਮਾਲਕ ਦੀ ਹੁੰਦੀ ਆ ਪੀਰਾਂ ਫਕੀਰਾਂ ਦੀ, ਕਿਉਂਕਿ ਸੇਵਾ ਕਰਦੇ ਆ ਵੱਧ ਚੜ੍ਹ ਕੇ ਇਸ ਦਿਨ। ਹਰ ਰੋਜ਼ ਸਮਾਂ ਹਰ ਕੋਈ ਨਹੀਂ ਕੱਢ ਸਕਦਾ, ਪਰ ਹਫ਼ਤੇ 'ਚ ਇੱਕ ਵਾਰ ਤਾਂ ਚਲੋ ਸਮਾਂ ਹਰ ਕੋਈ ਕੱਢਦਾ ਹੀ ਹੈ ਜੀ। ਸੋ ਆਪਾਂ ਅੱਜ ਦਾ ਇਹ ਵਿਸ਼ਾ ਬਹੁਤ ਹੀ ਖਾਸ ਲੈ ਕੇ ਆਏ ਹਾਂ ਕਿ ਜੇਕਰ ਚਾਹੁੰਦੇ ਹੋ ਘਰ ਵਿੱਚ ਬਰਕਤ ਹੋਵੇ, ਕਮਾਈ ਵਿੱਚ ਵਾਧਾ ਹੋਵੇ, ਅੱਗੇ ਵਧੋ, ਸੋ ਤਾਂ ਇਹ ਵੀਡੀਓ ਨੂੰ ਪੂਰੀ ਜ਼ਰੂਰ ਸੁਣ ਲੈਣਾ ਜੀ। ਸੋ ਇਹ ਵੀਡੀਓ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ ਜੀ। ਸੋ ਇਸ ਗੱਲ 'ਤੇ ਅਮਲ ਕਰਨਾ, ਅਮਲ ਕਰੋਗੇ ਤਾਂ ਜ਼ਰੂਰ ਅੱਗੇ ਵਧੋਗੇ। ਸੋ ਆਪਾਂ ਬਾਕੀ ਵਿਸ਼ਾ ਵੀ ਸਾਂਝਾ ਕਰਾਂਗੇ, ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਇਹਨਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ, ਸ਼ੇਅਰ ਵੀਡੀਓ ਨੂੰ, ਲਾਈਕ ਕਮੈਂਟ ਜ਼ਰੂਰ ਕਰਨਾ, ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਨਾਲ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਤੇ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਹੀ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਡਰਾਵਨੇ ਸੁਪਨੇ ਬਹੁਤ ਆਉਂਦੇ, ਕਦੇ ਗੋਲਡਨ ਰੰਗ ਦੇ ਨਾਗ ਨਜ਼ਰ ਆਉਂਦੇ, ਕਦੇ ਚਿੱਟੇ ਰੰਗ ਦੇ। ਸੋ ਦੇਖੋ ਜੀ, ਇਹ ਕੋਈ ਵੀ ਡਰਾਵਨਾ ਸੁਪਨਾ ਨਹੀਂ ਹੁੰਦਾ, ਸੋ ਚੰਗੇ ਹੀ ਹੁੰਦੇ ਆ, ਕਿਉਂਕਿ ਇਹ ਦੋ ਰੂਪ ਦੇ ਵਿੱਚ ਨਾਗ ਦੇਖਣਾ ਬਹੁਤ ਹੀ ਚੰਗਾ ਹੈ, ਕੋਈ ਮਾੜਾ ਨਹੀਂ ਹੈ। ਸੋ ਇਸ ਕਰਕੇ ਮਨ ਵਿੱਚੋਂ ਵਾਧੂ ਦਾ ਡਰ, ਵਹਿਮ ਕੱਢ ਦੇਣਾ ਚਾਹੀਦਾ, ਵਹਿਮ ਦਾ ਕੋਈ ਇਲਾਜ ਨਹੀਂ ਹੈ। ਸੋ ਜੇਕਰ ਵਹਿਮ ਵਿਚਾਰ ਵਿੱਚ ਪਾਉਂਗੇ ਤਾਂ ਕਦੇ ਅੱਗੇ ਨਹੀਂ ਵੱਧ ਸਕੋਗੇ। ਸੋ ਮਨ ਵਿੱਚੋਂ ਵੱਧ ਘੱਟ ਜਿਹੜੀਆਂ ਗੱਲਾਂ ਖਿਆਲ ਆਉਂਦੇ ਰਹਿੰਦੇ ਨੇ ਜੀ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਚੰਗੇ ਵਿਚਾਰ ਮਨ ਵਿੱਚ ਸੋਚਣ ਦੀ ਕੋਸ਼ਿਸ਼ ਕਰੋ, ਚੰਗਾ ਚੰਗਾ ਫਿਰ ਹੋਣਾ ਜ਼ਿੰਦਗੀ ਵਿੱਚ ਸ਼ੁਰੂ ਹੋ ਜਾਂਦਾ ਹੈ ਜੀ। ਸੋ ਇਸ ਕਰਕੇ ਜੋ ਵੀ ਗੱਲ ਕਹੀ ਦੀ ਉਹਦੇ 'ਤੇ ਅਮਲ ਜ਼ਰੂਰ ਕਰਿਆ ਕਰੋ, ਲਾਭ ਫਿਰ ਹੀ ਮਿਲੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇੱਕ ਹੀ ਕਮੈਂਟ ਵਾਰ-ਵਾਰ ਆ ਰਿਹਾ ਹੈ ਜੀ। ਇਹ ਲਿਖਦੇ ਨੇ ਕਿ ਦਰਗਾਹ 'ਤੇ ਜਾਂਦੇ ਹਾਂ ਅਤੇ ਦਸਾਂ ਦਸਾਂ ਦੇ ਨੋਟ ਨਜ਼ਰ ਆਉਂਦੇ, ਬੈੱਡ 'ਤੇ ਵੀ ਨਜ਼ਰ ਆਉਂਦੇ ਨੇ। ਸੋ ਦੇਖੋ ਜੀ, ਜੇਕਰ ਸੁਪਨੇ ਦੀ ਗੱਲ ਕੀਤੀ ਹੈ, ਵੈਸੇ ਪਤਾ ਨਹੀਂ ਕਮੈਂਟ ਸਮਝ ਨਹੀਂ ਬਹੁਤਾ ਆਇਆ। ਸੋ ਦੇਖੋ, ਜੇਕਰ ਸੁਪਨੇ ਦੇ ਵਿੱਚ ਪੈਸਾ ਦਿਸਦਾ ਹੈ ਤਾਂ ਇਹ ਨਾਮ ਦੀ ਕਮਾਈ ਦਾ ਸੰਕੇਤ ਹੁੰਦਾ ਆ। ਪੈਸਾ, ਜਿਵੇਂ ਆਪਾਂ ਪੈਸੇ ਨੂੰ ਮਿਹਨਤ ਕਹਿੰਦੇ, ਕਮਾਈ ਕਹਿੰਦੇ, ਇਸੇ ਤਰ੍ਹਾਂ ਨਾਮ ਦੀ ਕਮਾਈ ਵੀ ਹੁੰਦੀ। ਜਦੋਂ ਅਸੀਂ ਸੇਵਾ ਕਰਦੇ ਹਾਂ, ਨਾਮ ਦੀ ਕਮਾਈ ਕਰਦੇ ਹਾਂ, ਨਾਮ ਵੀ ਨਹੀਂ ਸਿਮਰਦੇ, ਗੁਰ ਧਾਰਨਾ ਵੀ ਨਹੀਂ, ਵੈਸੇ ਹੀ ਸੇਵਾ ਕਰ ਰਹੇ ਹੋ, ਕਿਸੇ ਨਾ ਕਿਸੇ ਪਾਸੇ ਜਾਣੀ ਲੱਗੇ ਹੋ ਧਾਰਮਿਕ, ਤਾਂ ਉਹ ਸੇਵਾ ਜੋ ਜੁੜਦੀ ਆ ਜੀ, ਉਹ ਵੀ ਨਜ਼ਰ ਆਉਂਦੀ ਹੈ। ਪੈਸਾ ਸੁਪਨੇ ਵਿੱਚ ਦਿਸੇ ਤਾਂ ਤਾਂ ਵੀ ਇਹ ਸੇਵਾ ਦਾ ਹੀ ਸੰਕੇਤ ਹੁੰਦਾ ਹੈ। ਸੋ ਇਸ ਕਰਕੇ ਹੋਰ ਕੋਈ ਵੀ ਇਸ ਤੋਂ ਇਲਾਵਾ ਗੱਲ ਨਹੀਂ ਹੈ ਜੀ। ਸੋ ਬਾਕੀ ਜੇਕਰ ਵੈਸੇ ਗੱਲ ਕੀਤੀ ਕਿ ਰਸਤੇ ਵਿੱਚ ਨਜ਼ਰ ਆਏ ਪੈਸੇ, 10-10 ਦੇ ਨੋਟ ਨਜ਼ਰ ਆਏ, ਤਾਂ ਕੋਈ ਗੱਲ ਨਹੀਂ, ਕੁਛ ਨਾ ਕੁਛ ਐਸਾ ਹੁੰਦਾ ਹੀ ਰਹਿੰਦਾ ਜ਼ਿੰਦਗੀ ਦੇ ਵਿੱਚ। ਬਹੁਤਾ ਸੋਚ ਵਿਚਾਰ ਛੋਟੀ ਛੋਟੀ ਗੱਲ ਨੂੰ ਲੈ ਕੇ ਨਹੀਂ ਕਰਨੀ ਚਾਹੀਦੀ। ਜੇਕਰ ਸੁਪਨੇ ਵਿੱਚ ਨਜ਼ਰ ਆਉਂਦੇ ਆ ਤਾਂ ਫਿਰ ਤੁਹਾਨੂੰ ਨਾਮ ਦੀ ਕਮਾਈ ਦਾ ਹੀ ਸੰਕੇਤ ਮਿਲ ਰਿਹਾ ਹੈ ਜੀ। ਸੋ ਬਾਕੀ ਜੇਕਰ ਹੁਣ ਗੱਲ ਕਰੀਏ ਸੁਪਨਿਆਂ ਦੀ ਵੀ, ਤਾਂ ਸੁਪਨਿਆਂ ਦੇ ਵਿੱਚ ਸਾਰਾ ਕੁਝ ਸੱਚ ਹੀ ਨਹੀਂ ਹੁੰਦਾ। ਸੋ ਸੁਪਨੇ ਤਾਂ ਹੌਲੀ ਹੌਲੀ ਆਉਣੇ ਸ਼ੁਰੂ ਹੁੰਦੇ ਆ, ਸੇਵਾ ਕਰਦੇ ਆ ਤਾਂ ਫਿਰ ਕੁਝ ਗੱਲਾਂ ਸੱਚ, ਕੁਝ ਵੈਸੇ ਹੀ ਦਿਖਾਈਆਂ ਜਾਂਦੀਆਂ ਨੇ ਅਤੇ ਹੌਲੀ ਹੌਲੀ ਜਾਣੀ ਕਿ ਅੱਖਾਂ ਦੀ ਸਫਾਈ ਹੋਣੀ ਸ਼ੁਰੂ ਹੋ ਜਾਂਦੀ ਆ, ਇਸ ਕਰਕੇ ਸੁਪਨੇ ਆਉਂਦੇ ਆ। ਸੋ ਜਿੰਨੀ ਕੁ ਸੇਵਾ ਹੁੰਦੀ ਜਾਂਦੀ ਆ, ਸੇਵਾ ਦੇ ਸਿਰ 'ਤੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਇੱਕ ਦਿਨ ਮੈਂ ਮੱਥਾ ਟੇਕਣ ਲਈ ਦਰਗਾਹ 'ਤੇ ਗਈ ਅਤੇ ਉੱਥੇ ਗੁਲਾਬ ਦਾ ਫੁੱਲ ਸੀ, ਮੱਥਾ ਟੇਕਣ ਲੱਗੀ ਅਤੇ ਉਹ ਥੱਲੇ ਡਿੱਗ ਪਿਆ। ਕਹਿੰਦੇ ਕਿ ਮੈਂ ਚੁੱਕ ਲਿਆ, ਚੱਕ ਕੇ ਕੋਈ ਗਲਤੀ ਤਾਂ ਨਹੀਂ ਕੀਤੀ ਕਿ ਮੈਂ ਇਹਨੂੰ ਜਿੱਥੇ ਧੂਪ ਬੱਤੀ ਕਰਦੇ ਉੱਥੇ ਰੱਖ ਲਵਾਂ। ਸੋ ਫੁੱਲ ਦੇਖੋ ਜੀ ਸੁੱਕ ਜਾਵੇਗਾ, ਸੁੱਕ ਕੇ ਫਿਰ ਖਰਾਬ ਹੋਵੇਗਾ, ਫਾਇਦਾ ਨਹੀਂ। ਇਸ ਨਾਲੋਂ ਚੰਗਾ ਹੈ ਕਿ ਕੋਸ਼ਿਸ਼ ਕਰਨਾ ਕਿ ਫੁੱਲ ਨੂੰ ਸੁਕਾ ਕੇ ਆਪਣੇ ਖਾਣੇ ਵਾਲੀਆਂ ਚੀਜ਼ਾਂ ਦੇ ਵਿੱਚ ਵਰਤ ਲਓ ਜਾਂ ਇੱਕ ਪੱਤੀ ਵੈਸੇ ਹੀ ਖਾ ਲਿਆ ਕਰੋ ਜੇਕਰ ਚੱਕ ਕੇ ਲਿਆਂਦਾ ਆ। ਅਤੇ ਬਾਕੀ ਇੱਥੇ ਇਹ ਕਵਾਂਗੇ ਕਿ ਝੋਲੀ ਵਿੱਚ ਪੈ ਜਾਣਾ ਉਹ ਵੱਖਰੀ ਗੱਲ ਆ, ਚਲੋ ਘਰ ਨੂੰ ਰਹਿਮਤ ਲੈ ਆਂਦੀ। ਸੋ ਆਪ ਨਹੀਂ ਚੱਕ ਕੇ ਚੀਜ਼ ਲਿਆਉਣੀ ਹੈ, ਦਰਬਾਰ 'ਤੇ ਚੜ੍ਹਾਈਆਂ ਜਾਂਦੀਆਂ ਆ, ਉੱਥੋਂ ਚੱਕ ਕੇ ਨਹੀਂ ਲਿਆਈਆਂ ਜਾਂਦੀਆਂ ਜੀ। ਸੋ ਬਾਕੀ ਉਹਦੀ ਕਿਰਪਾ ਹੋਵੇ ਤਾਂ ਆਪੇ ਹੀ ਵੰਡ ਦਿੰਦਾ ਹੈ ਮਾਲਕ। ਸੋ ਇਸ ਕਰਕੇ ਇੱਥੇ ਇਹ ਕਰਮ ਕਰਨਾ ਕਿ ਫੁੱਲ ਨੂੰ ਤੁਸੀਂ ਖੁਦ ਹੀ ਖਾ ਲਓ, ਪ੍ਰਸ਼ਾਦ ਸਮਝ ਕੇ ਥੋੜ੍ਹਾ ਥੋੜ੍ਹਾ ਖਾ ਲਿਆ ਕਰੋ, ਰਹਿਮਤ ਹੀ ਰਹਿਮਤ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਹੈ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਸ਼ੇਅਰ ਜ਼ਰੂਰ ਕਰਨਾ। ਅਤੇ ਹੁਣ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਆਵਾਜ਼ ਆ ਰਹੀ ਹੈ ਵੀਡੀਓ ਦੀ, ਉਹ ਖੁਦ ਹੀ ਆਪਣੀ ਵੀਡੀਓ ਨੂੰ ਚੈੱਕ ਕਰੋ। ਜਦੋਂ ਵੀ ਵੀਡੀਓ ਓਪਨ ਕਰਦੇ ਹੋ ਤੇ ਉੱਪਰ ਤਿੰਨ ਬਿੰਦੀਆਂ ਹੁੰਦੀਆਂ ਆ, ਉਹਨਾਂ ਨੂੰ ਦੱਬੋਗੇ, ਆਡੀਓ ਟਰੈਕ ਦਾ ਨਿਸ਼ਾਨ ਨਜ਼ਰ ਆਏਗਾ। ਜਦੋਂ ਉਹਨੂੰ ਦੱਬੋਗੇ ਤਾਂ ਫਿਰ ਤੁਹਾਨੂੰ ਇੱਕ ਇੰਗਲਿਸ਼ ਅਤੇ ਇੱਕ ਪੰਜਾਬੀ ਦੀ ਆਪਸ਼ਨ ਆਏਗੀ। ਤੁਸੀਂ ਪੰਜਾਬੀ 'ਤੇ ਕਲਿੱਕ ਕਰਨਾ, ਵੀਡੀਓ ਪੰਜਾਬੀ ਵਿੱਚ ਹੀ ਚੱਲ ਪਵੇਗੀ ਜੀ। ਸੋ ਇਹ ਨਾ ਸੋਚੋ ਕਿ ਇੰਗਲਿਸ਼ ਦੇ ਵਿੱਚ ਸਾਡੇ ਵੱਲੋਂ ਆ ਰਹੀ ਆ। ਸੋ ਤੁਹਾਨੂੰ ਖੁਦ ਨੂੰ ਹੀ ਆਪੋ ਆਪਣੇ ਫੋਨਾਂ ਤੋਂ ਵੀਡੀਓ ਦੀ ਆਵਾਜ਼ ਸਹੀ ਕਰਨੀ ਪਵੇਗੀ ਜੀ। ਸੋ ਇਹ ਪਿੱਛੋਂ ਹੀ ਆਵਾਜ਼ ਬਦਲ ਹੋ ਰਹੀ ਆ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਜੀ ਅੱਜ ਦੇ ਵਿਸ਼ੇ ਦੀ। ਸੋ ਅੱਜ ਦਾ ਜੋ ਵਿਸ਼ਾ ਹੈ ਜੀ, ਉਹ ਇਹ ਹੈ ਕਿ ਇਹਦੇ ਨਾਲ ਤੁਹਾਡੀ ਜ਼ਿੰਦਗੀ ਬਦਲੇਗੀ। ਸੋ ਕਈ ਕਹਿੰਦੇ ਨੇ ਕਿ ਅਚਾਨਕ ਹੀ ਪੈਸਾ ਖਤਮ, ਜਾਣੀ ਕਮੀ ਹੋ ਗਈ ਪੈਸੇ ਦੀ, ਅਚਾਨਕ ਹੀ ਇਹ ਸਭ ਕੁਛ ਹੋਣ ਲੱਗ ਪਿਆ। ਸੋ ਜਦੋਂ ਅਚਾਨਕ ਕੰਮ ਚੱਲਦਾ ਚੱਲਦਾ ਰੁਕ ਜਾਵੇ, ਅਚਾਨਕ ਹੀ ਸਾਰੇ ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਆ। ਸੋ ਇੱਥੇ ਅਸੀਂ ਕਿੱਥੇ ਗਲਤੀ ਕਰ ਲੈਂਦੇ ਹਾਂ, ਜਿੱਥੇ ਸਾਨੂੰ ਸੋਚ ਵਿਚਾਰ ਕਰਨ ਦੀ ਜ਼ਰੂਰਤ ਹੈ ਜੀ, ਇਹਦੇ 'ਤੇ ਗੱਲ ਕਰਾਂਗੇ।
ਸੋ ਅਮਲ ਜ਼ਰੂਰ ਕਰਨਾ। ਸੋ ਦੇਖੋ ਜੀ, ਜਦੋਂ ਵੀ ਤੁਸੀਂ ਕੋਈ ਕੰਮ ਕਰਨਾ ਤੇ ਕੁਝ ਗੱਲਾਂ ਦਾ ਧਿਆਨ ਰੱਖਣਾ। ਜੇਕਰ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੋ ਜਾਂ ਫਿਰ ਪਹਿਲਾਂ ਤੋਂ ਹੀ ਤੁਸੀਂ ਜਿਹੜਾ ਕੰਮ ਹੈ ਉਹੀ ਕਰ ਰਹੇ ਹੋ, ਤਾਂ ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖੋ, ਲੋਕ ਲਾਜ ਨਹੀਂ ਦੇਖਣੀ ਕਿ ਅਸੀਂ ਜੇਕਰ ਕਿਸੇ ਨਾਲ ਗੱਲ ਨਾ ਸ਼ੇਅਰ ਕੀਤੀ ਸ਼ਾਇਦ ਨਾਰਾਜ਼ ਹੋ ਜਾਣਗੇ, ਸਾਡਾ ਤੇ ਪਿਆਰ ਬਹੁਤ ਆ। ਬਹੁਤ ਦੁਨੀਆ ਐਸੀ ਹੈ ਜਿਹੜੀ ਆਪਣੇ ਬਾਰੇ ਭੇਤ ਨਹੀਂ ਦਿੰਦੀ, ਤੁਹਾਡੇ ਨਾਲ ਬੈਠਦੇ ਉੱਠਦੇ ਦਿਨ ਰਾਤ ਹੋਣਗੇ, ਭੇਤ ਨਹੀਂ ਦਿੰਦੇ, ਪਰ ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਈ ਜਾ ਰਹੀ ਹੈ। ਕਿਉਂ ਹੁੰਦੀ ਆ? ਕਿਉਂਕਿ ਜਦੋਂ ਤੁਸੀਂ ਆਪਣਾ ਰੌਲਾ ਪਾਉਂਦੇ ਹੋ ਅਤੇ ਆਪਣਾ ਕੰਮ ਖਰਾਬ ਕਰ ਲੈਂਦੇ ਹੋ, ਅਤੇ ਜਿਨ੍ਹਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਰੌਲਾ ਨਹੀਂ ਪਾਉਂਦੇ, ਪਰਦਾ ਰੱਖ ਲੈਂਦੇ ਆ। ਪਰਦੇ 'ਚ ਬਹੁਤ ਕੁਝ ਆ, ਕਿਉਂਕਿ ਕਹਿੰਦੇ ਕਿ ਜਿਹੜੀ ਨਜ਼ਰ ਹੈ ਪੱਥਰ ਪਾੜ ਦਿੰਦੀ ਹੈ। ਇਹ ਸੱਚ ਗੱਲ ਆ, ਨਜ਼ਰ ਜਿਹੜੀ ਉਹ ਹੈਗੀ ਆ, ਸੱਚ ਆ। ਅਸੀਂ ਵੈਸੇ ਕਹੀਦਾ ਕਿ ਵਹਿਮ 'ਚੋਂ ਨਿਕਲੋ, ਪਰ ਮਾਲਕ 'ਤੇ ਉਹੋ ਜਿਹਾ ਯਕੀਨ ਕਰ ਨਹੀਂ ਪਾਉਂਦਾ ਇਨਸਾਨ। ਜਿਵੇਂ ਕਿ ਆਪਾਂ ਕਹਿ ਦਈਏ ਕਿ ਜੇਕਰ ਕਿਸੇ ਦੀ ਮਾੜੀ ਨਜ਼ਰ ਲੱਗ ਗਈ, ਮੂਹਰੋਂ ਇੰਨਾ ਮਜ਼ਬੂਤ ਹੈ ਇਨਸਾਨ, ਉਹ ਨਜ਼ਰ ਨੂੰ ਠੁਕਰਾ ਸਕਦਾ ਆ। ਪਰ ਇਨਸਾਨ ਹਰ ਕੋਈ ਅੱਜ ਦੇ ਸਮੇਂ ਦੇ ਹਿਸਾਬ ਨਾਲ ਦੇਖੀਏ ਤਾਂ ਕਮਜ਼ੋਰ ਹੈ, ਉਹ ਇੰਨਾ ਵਿਸ਼ਵਾਸ ਨਹੀਂ ਬਣਾ ਪਾਉਂਦਾ ਆਪਣੇ ਮਾਲਕ 'ਤੇ ਕਿ ਹਰ ਇੱਕ ਬੁਰੀ ਚੀਜ਼ ਨੂੰ ਪਿਛਾਂਹ ਮੋੜ ਸਕੇ। ਸੋ ਉੱਥੇ ਸਾਨੂੰ ਖੁਦ ਨੂੰ ਧਿਆਨ ਰੱਖਣਾ ਪਵੇਗਾ। ਸੋ ਜਦੋਂ ਵੀ ਕੋਈ ਤੁਸੀਂ ਕੰਮ ਕਰਦੇ ਹੋ, ਪੈਸਾ ਕਮਾਉਂਦੇ ਹੋ, ਕੰਮ ਵਧੀਆ ਚੱਲਦਾ ਹੈ, ਤਾਂ ਹਮੇਸ਼ਾ ਇੱਕ ਗੱਲ ਧਿਆਨ 'ਚ ਰੱਖੋ, ਨਾ ਕਿਸੇ ਨੂੰ ਪੁੱਛੋ ਅਤੇ ਨਾ ਹੀ ਕਿਸੇ ਨੂੰ ਦੱਸੋ। ਜੇਕਰ ਕਿਸੇ ਨੂੰ ਤੁਸੀਂ ਪੁੱਛੋਗੇ ਨਹੀਂ ਤਾਂ ਸੌਖੇ ਛੁੱਟ ਜਾਓਗੇ। ਤੁਸੀਂ ਨਹੀਂ ਕਿਸੇ ਨੂੰ ਕੋਈ ਸਵਾਲ ਕਰੋਗੇ ਤੇ ਕੋਈ ਵੀ ਨਹੀਂ ਤੁਹਾਨੂੰ ਸਵਾਲ ਕਰੇਗਾ। ਪਰ ਕਈਆਂ ਦੀ ਆਦਤ ਹੁੰਦੀ ਹੈ ਕਿ ਆਪਣੇ ਬਾਰੇ ਨਹੀਂ ਦੱਸਣਾ, ਕਿਸੇ ਬਾਰੇ ਪੁੱਛੀ ਜਾਣਾ। ਸੋ ਕਈਆਂ ਦੀ ਨਜ਼ਰ ਕਿਸੇ ਤਰ੍ਹਾਂ ਦੀ ਹੁੰਦੀ, ਕਈਆਂ ਦੀ ਕਿਸੇ ਤਰ੍ਹਾਂ ਦੀ, ਕਿਸੇ ਦਾ ਫਰਿਸ਼ਤਾ ਕਿਸੇ ਤਰ੍ਹਾਂ ਦਾ ਹੈ, ਹਰ ਇੱਕ ਦੇ ਨਾਲ ਵੱਖੋ ਵੱਖਰਾ ਫਰਿਸ਼ਤਾ ਚੱਲਦਾ ਹੈ। ਸੋ ਕਈਆਂ ਦੀ ਨਜ਼ਰ ਇੰਨੀ ਤੇਜ਼ ਹੁੰਦੀ ਹੈ ਕਿ ਅੱਜ ਲੱਗੀ, ਅੱਜ ਕਿਸੇ ਨੇ ਤੁਹਾਨੂੰ ਦੇਖ ਕੇ ਹੌਂਕਾ ਭਰਿਆ, ਤੁਹਾਨੂੰ ਪੁੱਛਿਆ, ਅਤੇ ਕੱਲ੍ਹ ਤੋਂ ਹੀ ਤੁਹਾਡੇ 'ਤੇ ਉਹਦਾ ਅਸਰ ਦਿਖਾਈ ਦੇਣ ਲੱਗ ਪਵੇਗਾ। ਸੋ ਸਿਰਫ ਇੰਨਾ ਕੁ ਕਵਾਂਗੇ ਕਿ ਆਪਣੀ ਆਮਦਨੀ ਬਾਰੇ ਕਿਸੇ ਨੂੰ ਕੁਝ ਨਾ ਦੱਸੋ ਕਿ ਅਸੀਂ ਕੀ ਕਮਾਉਂਦੇ ਹਾਂ, ਕੀ ਕਰਦੇ ਹਾਂ। ਸੋ ਹਮੇਸ਼ਾ ਹੀ ਪਰਦਾ ਰੱਖੋ, ਨਾ ਆਂਢ ਗੁਆਂਢ ਨੂੰ ਦੱਸੋ, ਨਾ ਰਿਸ਼ਤੇਦਾਰ ਨੂੰ, ਕਿਸੇ ਨੂੰ ਨਾ ਦੱਸੋ। ਆਪਣੇ ਕੰਮ 'ਚ ਮਸਤ ਰਹੋ, ਕਿਉਂਕਿ ਜਿਸ ਦਿਨ ਤੁਹਾਡੇ ਕੰਮ ਵਿਗੜਨੇ ਸ਼ੁਰੂ ਹੋਣਗੇ, ਉਹ ਆਂਢ ਗੁਆਂਢ ਰਿਸ਼ਤੇਦਾਰ ਤੁਹਾਡੇ ਨਾਲ ਨਹੀਂ ਖੜਨਗੇ, ਤੁਹਾਡਾ ਸਾਥ ਨਹੀਂ ਦੇਣਗੇ। ਜੇਕਰ ਤੁਸੀਂ ਅੱਜ ਕਿਸੇ ਤੋਂ ਉਧਾਰਾ ਪੈਸਾ ਵੀ ਫੜਦੇ ਹੋ ਤਾਂ ਕੱਲ੍ਹ ਨੂੰ ਫਿਕਰ ਰਹੇਗਾ ਮੋੜਨ ਦਾ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਧਿਆਨ ਜ਼ਰੂਰ ਦੇਣਾ ਜੀ, ਅਤੇ ਹਮੇਸ਼ਾ ਹੀ ਇਹ ਕੁਝ ਗੱਲਾਂ ਨੂੰ ਗੁਪਤ ਰੱਖ ਲਓਗੇ ਤਾਂ ਤੁਹਾਡੀ ਜ਼ਿੰਦਗੀ ਆਸਾਨ ਹੋ ਜਾਵੇਗੀ ਅਤੇ ਕਈ ਮੁਸ਼ਕਲਾਂ ਤੋਂ ਤੁਸੀਂ ਬਚ ਜਾਓਗੇ ਅਤੇ ਕਮਾਈ 'ਚ ਵਾਧਾ ਬਰਕਤ ਰਹੇਗੀ। ਇਹ ਸੱਚ ਹੈ, ਇਸ ਗੱਲ 'ਤੇ ਧਿਆਨ ਦੇਣਾ, ਵਰਨਾ ਅਜਮਾ ਕੇ ਵੀ ਸ਼ਾਇਦ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਕਿਸੇ ਨੂੰ ਜਿਹੜਾ ਇਨਸਾਨ ਸਾਫ਼ ਦਿਲ ਦਾ ਹੈ, ਜਦੋਂ ਰੌਲਾ ਪਾਏਗਾ ਉਹਦਾ ਕੰਮ ਖਰਾਬ ਹੋਣਾ ਸ਼ੁਰੂ ਹੋ ਜਾਏਗਾ, ਅਚਾਨਕ ਕੰਮ ਰੁਕਣੇ ਸ਼ੁਰੂ ਹੋ ਜਾਣਗੇ, ਕੁਝ ਸਮਝ ਵੀ ਨਹੀਂ ਲੱਗੇਗੀ ਅਤੇ ਪੈਸੇ 'ਚ ਬਰਕਤ ਨਹੀਂ, ਪੈਸਾ ਉਲਟ ਪਾਸੇ ਜਾਣਾ ਸ਼ੁਰੂ ਹੋ ਜਾਵੇਗਾ। ਸੋ ਇਸ ਕਰਕੇ ਇਹ ਕੁਝ ਗੱਲਾਂ 'ਤੇ ਧਿਆਨ ਅਮਲ ਜ਼ਰੂਰ ਕਰ ਲਓ ਜੀ।
ਜਿਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹੋ। ਸੋ ਹੁਣ ਆਪਾਂ ਇੱਥੇ ਵੀਡੀਓ ਨੂੰ ਸਮਾਪਤ ਕਰਦੇ ਹਾਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਰੂਹ ਦਾ ਭਲਾ ਹੋ ਸਕੇ। ਸੋ ਚੰਗਾ ਕਰਮ ਜ਼ਰੂਰ ਕਰਦੇ ਰਹਿਣਾ ਜੀ। ਵੀਡੀਓ ਨੂੰ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।